ਇਸ ਵੇਲੇ ਦੀਆਂ ਖਤਰਨਾਕ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ ਰਹੀਆਂ ਹਨ, ਜਿੱਥੇ ਕਿ ਇੱਥੋਂ ਦੇ ਕਰੀਬੀ ਪਿੰਡ ਮਿੰਡਵਾ ਵਿਖੇ ਭਾਖੜਾ ਨੰਗਲ ਨਹਿਰ ਨੂੰ ਖੋਰ ਲੱਗ ਗਈ ਹੈ। ਦੱਸ ਦਈਏ ਕਿ ਭਾਖੜਾ ਨੰਗਲ ਨਹਿਰ ਰੇਲਵੇ ਦੀ ਪਟੜੀ ਦੇ ਲਾਗੇ ਭਾਰੀ ਬਾਰਿਸ਼ ਹੋਣ ਦੇ ਕਾਰਨ ਲਗਾਤਾਰ ਪਾਣੀ ਦਾ ਬਹਾਵ ਇਸ ਪਾਸੇ ਨੂੰ ਵਧਦਾ ਗਿਆ, ਜਿਸ ਕਾਰਨ ਇਹ ਖੋਰ ਲੱਗਣੀ ਸ਼ੁਰੂ ਹੋਈ ਹੈ, ਜਿਸ ਕਾਰਨ ਨਹਿਰ ਦੇ ਪਾਸੇ ਵੱਲ ਮਿੱਟੀ ਹੌਲੀ-ਹੌਲੀ ਖਿਸਕਣੀ ਸ਼ੁਰੂ ਹੋ ਗਈ ਹੈ। ਇਸ ਸੰਬੰਧੀ ਇਲਾਕੇ ਦੇ ਲੋਕਾਂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਇੱਥੋਂ ਦੇ ਹਾਲਾਤ ਦਿਖਾਉਂਦੇ ਹੋਏ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਵੀ ਲਗਾਈ ਗਈ ਹੈ। ਹੁਣ ਇਸ ਸੰਬੰਧੀ ਜਲਦ ਹੀ BBMB ਪ੍ਰਸ਼ਾਸਨ ਨੂੰ ਉਚੇਚੇ ਕਦਮ ਚੁੱਕਦੇ ਹੋਏ ਇਹ ਪੈ ਰਹੇ ਖਾਰ ਨੂੰ ਰੋਕਣ ਲਈ ਉਪਰਾਲੇ ਸ਼ੁਰੂ ਕਰਨੇ ਚਾਹੀਦੇ ਹਨ, ਨਹੀਂ ਤਾਂ ਕੋਈ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਦੱਸ ਦਈਏ ਕਿ ਇਹ ਤਸਵੀਰਾਂ ਮਿੰਡਵਾ ਦੀਆਂ ਹੈ, ਜਿੱਥੋਂ ਕਿ ਮਿੰਡਵਾ ਵਿਖੇ ਭਾਖੜਾ ਨੰਗਲ ਨਹਿਰ ਨੂੰ ਖੋਰ ਲੱਗਣੀ ਸ਼ੁਰੂ ਹੋ ਗਈ ਹੈ। ਲਗਾਤਾਰ ਬਾਰਿਸ਼ ਦੇ ਕਾਰਨ ਮਿੱਟੀ ਹੌਲੀ-ਹੌਲੀ ਖਿਸਕਣ ਲੱਗ ਪਈ ਹੈ ਤੇ ਇਹ ਖੋਰ ਹੌਲੀ-ਹੌਲੀ ਵੱਧਦੀ ਜਾ ਰਹੀ ਹੈ। ਇਸ ਲਈ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਸੰਬੰਧੀ ਕੋਈ ਨਾ ਕੋਈ ਰਾਹਤ ਭਰੇ ਕਦਮ ਚੁੱਕਣੇ ਚਾਹੀਦੇ ਹਨ, ਕਿਉਂਕਿ ਅਗਰ ਖੋਰ ਲਗਾਤਾਰ ਵੱਧਦੀ ਗਈ ਤਾਂ ਕੋਈ ਨਾ ਕੋਈ ਵੱਡਾ ਨੁਕਸਾਨ, ਵੱਡਾ ਹਾਦਸਾ ਵਾਪਰਨ ਦੀ ਉਮੀਦ ਜਤਾਈ ਜਾ ਰਹੀ ਹੈ। Mera Punjab News ਲਈ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰਦੀਪ ਧੀਮਾਨ ਦੀ ਰਿਪੋਰਟ।
ਭਾਈ, ਆਹ ਨਹਿਰ ਹੈ ਤੇ ਇੰਨਾ ਕੁ ਫਰਕ ਰਹਿ ਗਿਆ ਵਾ। ਤੇ ਉਹ ਤੋਂ ਬਾਅਦ ਆਹ ਥੱਲੇ ਢਾਹ ਗਿਰ ਗਿਆ ਵਾ। ਇਹ ਪਾਣੀ ਰਿਸ ਰਿਸ ਕੇ ਥੱਲੇ ਜਾ ਰਿਹਾ। ਜੇ ਅਸੀਂ ਨਾ ਰੋਕਿਆ ਕੁਛ ਤਾਂ ਇਹ ਨਹਿਰ ਟੁੱਟਣ ਦਾ ਖਤਰਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀਆਂ ਘਰ ਤੋਂ ਤਰਪਾਲਾਂ ਲੈ ਕੇ ਆਓ ਤੇ ਇਹ ਕਹੀ ਲੈ ਕੇ ਆਓ, ਵੱਧ ਤੋਂ ਵੱਧ ਬੰਦੇ ਪਹੁੰਚੋ। ਇਹ ਪੂਰੀ ਮਾਰ ਬੜਲ ਤੱਕ, ਮਿੰਡਵਾਂ ਪੂਰਾ, ਠੋਡਾ ਮਾਜਰਾ, ਸਾਰੇ ਮਾਰ ਪੈ ਜਾਣੀ ਜੇ ਨਹਿਰ ਟੁੱਟ ਗਈ। ਬਾਕੀ ਸਾਰਿਆਂ ਨੂੰ ਬੇਨਤੀ ਹੈ, ਇੰਨਾ ਕੁ ਫਰਕ ਰਹਿ ਗਿਆ ਵਾ ਸਾਡੇ ਭਰਾਵੋ, ਇਹ ਟੁੱਟਣ ਦਾ ਖਤਰਾ ਹੈ। ਕੋਈ ਹਾਸੇ ਮਜ਼ਾਕ ਵਿੱਚ ਨਾ ਲਿਓ, ਹਾਂ, ਇਹਨੂੰ ਸੀਰੀਅਸ ਲੈ ਲਓ ਗੱਲ ਨੂੰ।